ਹਰਸਿਮਰਨ ਸਿੰਘ ਨੰਬਰਦਾਰ, ਪਿੰਡ ਮੂਦਲ ਜੀ।
ਕੀ ਲੰਬੜਦਾਰ ਸਾਹਿਬ, ਕੀ ਗੱਲ ਹੋਈ ਹੈ ਜੀ?
ਰਾਤੀ ਇੱਥੇ ਪਤਾ ਲੱਗਾ ਜੀ, ਰਾਤੀ 9 ਵਜੇ ਤੋਂ ਬਾਅਦ ਝਗੜਾ ਆਇਆ ਜੀ। ਮੈਡਮ ਬਾਈਪਾਸ ਦੇ ਨਾਕੇ ਤੇ ਜਾ ਰਹੇ ਸੀ ਤੇ ਮੈਡਮ ਉੱਤੇ ਝਗੜਾ ਰੋਕਣ ਦੀ ਕੋਸ਼ਿਸ਼ ਕੀਤੀ ਆ ਤੇ ਮੈਡਮ ਦੇ ਗਲ ਪੈ ਗਏ ਆ। ਉਹਨਾਂ ਨੰਗੀਆਂ ਤਲਵਾਰਾਂ, ਉਹਨਾਂ ਕੋਲ ਦਾਤਰ ਸੀ, ਉਹਨਾਂ ਸ਼ਰੇਆਮ ਰਾਤੀ ਇੱਥੇ ਗੁੰਡਾਗਰਦੀ ਕੀਤੀ, ਨਾਚ ਕੀਤਾ ਵਾ। ਠੇਕੇ ਤੋਂ ਸ਼ਰਾਬ ਪੀ ਕੇ ਬਾਹਰ ਆ ਕੇ ਝਗੜਾ ਕਰਨ ਡਿਆ ਪਿਆ ਤੇ ਉਹਨਾਂ ਸੜਕ ਜਾਮ ਕੀਤੀ ਸੀ ਤੇ ਉਹਦੇ ਕਾਰਨ ਜਿਹੜਾ ਮੈਡਮ ਨੂੰ ਰਾਤੀ ਬਹੁਤ ਜ਼ਿਆਦਾ ਸੱਟ ਲੱਗੀ ਆ। ਮੈਡਮ ਦੇ ਕਿਰਪਾਨਾਂ ਤੇ ਰਾਤੀ ਦਾਤਰ ਵੱਜੇ ਆ। ਮੈਡਮ ਦਾ ਮੁੰਡਾ ਅਮਰਵੀਰ ਆ, ਉਹਨੂੰ ਬਹੁਤ ਜ਼ਿਆਦਾ ਸੱਟ ਲੱਗੀ ਆ ਜੀ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ, ਵੀ ਇਹ ਜਿਹੜੇ ਦੋਸ਼ੀ ਆ, ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਜੇ ਇੱਕ ਪੁਲਿਸ ਇੰਸਪੈਕਟਰ ਦੇ ਉੱਤੇ ਐਡਾ ਵੱਡਾ ਹਮਲਾ ਹੋ ਗਿਆ, ਜਿਹੜੀ ਇੱਕ ਬੀਬੀ ਢਾਉਣ ਡਈ ਆ, ਉਹਨਾਂ ਕੋਲ ਆਣ ਕੇ ਇਹਨੂੰ ਮਾਰਕੁੱਟ ਨਹੀਂ ਕੀਤੀ, ਸਿਰਫ ਇਹਨੂੰ ਠੱਲ ਪਾਉਣ ਵਾਸਤੇ ਵੀ ਖਲੋ ਜਾਓ, ਨਾ ਝਗੜਾ ਕਰੋ, ਉਹਨਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਵਾ। ਜਿਹੜੇ ਦੋਸ਼ੀ ਆ।
ਬੋਤਲਾਂ ਵੀ ਚਲਾਈਆਂ ਗਈਆਂ ਜੀ?
ਬੋਤਲਾਂ ਚਲਾਈਆਂ ਜੀ, ਦਾਤਰ ਉਹਨਾਂ ਨੇ ਸ਼ਰੇਆਮ ਮੋਟਰਸਾਈਕਲ ਤੇ ਘੁਮਾਏ ਆ ਜੀ ਸੜਕ ਦੇ ਉੱਤੇ, ਉਹਨਾਂ ਜਾਮ ਕੀਤਾ ਸੀ ਰਾਤੀ ਜੀ।
ਕੀ ਹੋਇਆ ਕੀ ਹੈ? ਕਾਰਨ ਕੀ ਮੰਨ ਰਹੇ ਹੋ? ਹੋਇਆ ਕੀ ਸੀ?
ਕਾਰਨ ਇਹ ਸ਼ਰਾਬ ਪੀ ਕੇ ਝਗੜਾ ਕਰਦੇ ਸੀ। ਮੈਡਮ ਬਾਈਪਾਸ ਤੇ ਆਪਣੀ ਗਸ਼ਤ ਵਾਸਤੇ ਆਏ ਸੀ ਤੇ ਨਾਲ ਮੈਡਮ ਦੇ ਇੱਕੋ ਜਿਹੜਾ ਹੈਗਾ ਸੀ ਨਾਲ ਉਹਨਾਂ ਦੇ ASI ਮੁੰਡਾ ਅਮਰਵੀਰ, ਇਹਨਾਂ ਦੋਵੇਂ ਵਿਚਾਰੇ ਕਾਬੂ ਆ ਗਏ ਆ।
ਸਿਵਲ ਵਰਦੀ ਤੇ ਸੀ ਮੈਮ?
ਸਿਵਲ ਵਰਦੀ ਸੀ ਜੀ।
ਪਰ ਲੱਗਦਾ ਕਿ ਇੱਕ ਮਹਿਲਾ ਵੱਲੋਂ ਜਦੋਂ ਰੋਕਿਆ ਗਿਆ ਤਾਂ ਉਹਨਾਂ ਨੂੰ ਰੋਕਣਾ ਚਾਹੀਦਾ ਸੀ?
ਬਿਲਕੁਲ ਜੀ, ਬਿਲਕੁਲ। ਇੱਕ ਮੰਨ ਲਓ ਤੁਹਾਨੂੰ ਔਰਤ ਹੱਥ ਦੇਣੀ ਵੀ ਨਾ ਝਗੜਾ ਕਰੋ, ਰੁਕ ਜਾਓ, ਤੇ ਆਪਾਂ ਉਹ ਤੇ ਫਿਰ ਦਾਤ ਮਾਰਨ ਸ਼ੁਰੂ ਕਰ ਦਿੱਤੇ ਆ, ਉਹ ਤੇ ਕਿਰਪਾਨਾਂ ਦਾ ਹਮਲਾ ਕੀਤਾ ਵਾ। ਬੜੀ ਦੁੱਖ ਵਾਲੀ ਗੱਲ ਹੈ ਜੀ। ਸਾਡੇ ਬਹੁਤ ਵਧੀਆ ਅਫਸਰ ਜੀ।
ਕਿੱਦਾਂ ਦੇ ਅਫਸਰ ਹੈਗੇ ਉਹ ਜੀ?
ਇਹਨਾਂ ਨੇ ਵੇਰਕੇ ਦੇ ਵਿੱਚ ਨਸ਼ੇ ਨੂੰ ਇਹੋ ਜਿਹੀ ਠੰਡ ਪਾਈ ਆ। ਥਾਣੇ ਵੇਰਕੇ ਦੇ ਵਿੱਚ ਨਸ਼ਾ ਲੋਕੀ ਕਈ ਤੇ ਛੱਡ ਕੇ, ਪਿੰਡ ਛੱਡ ਕੇ ਭੱਜ ਗਏ ਨਸ਼ੇ ਤੋਂ ਵੀ ਮੈਡਮ ਆ ਸਖਤ ਬਹੁਤ ਆ, ਨਸ਼ਾ ਛੱਡ ਇਹ ਨਸ਼ਾ ਬੰਦ ਹੀ ਕਰ ਦੇਣਾ ਵਿੱਚ।
ਕੀ ਮੰਗ ਕਰਦੇ ਹੋ ਤੁਸੀਂ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ?
ਅਸੀਂ ਬਿਲਕੁਲ ਜੀ, ਮੈਂ ਮੰਗ ਕਰਦੇ ਹਾਂ ਸਰਕਾਰ ਅਗਾੜੀ, ਆਪਣੇ ਕਮਿਸ਼ਨਰ ਸਾਹਿਬ ਅਗਾੜੀ ਵੀ ਜਿਹੜੇ ਦੋਸ਼ੀ ਫੜ ਕੇ ਇਹਨਾਂ ਸਜ਼ਾ ਵੱਧ ਤੋਂ ਵੱਧ ਦਿੱਤੀ ਜਾਵੇ, ਇਹਨਾਂ ਪਰਚਾ ਕੀਤਾ ਜਾਵੇ।
SHO ਸਾਹਿਬ ਨੂੰ ਰਿਪੋਰਟ ਆਈ ਸੀ ਕਿ ਮੂਦਲ ਪਿੰਡ ਲੜਾਈ ਹੋਣ ਡਈ ਆ ਤੇ ਉਹ ਲੜਾਈ ਦੇ ਮਸਲੇ ਦੇ ਵਿੱਚ ਮੂਦਲ ਪਿੰਡ ਗਏ ਸੀ ਤੇ ਉੱਥੋਂ ਉਹਨਾਂ ਨੇ ਕੋਈ ਪੁੱਛਗਿੱਛ ਦੇ ਦੌਰਾਨ ਬੰਦਾ ਫੜਿਆ ਸੀਗਾ ਤੇ ਉਹਨਾਂ ਅੱਗੋਂ ਮੈਂ SHO ਸਾਹਿਬ ਤੇ ਹਮਲਾ ਕਰਤਾ।
ਜੀ। ਕਿੰਨੀ ਕੁ ਇੰਜਰ ਹੋਈ ਮੈਮ? ਕਿੰਨੀ ਕੁ ਉਹਨਾਂ ਨੂੰ ਜ਼ਖਮੀ ਹੋਏ?
ਕਾਫੀ ਸੱਟ ਲੱਗੀ ਹੋਈ ਆ, ਹੁਣ ਉਹ ਅਮਨਦੀਪ ਹਸਪਤਾਲ ਐਡਮਿਟ ਨੇ।
ਕਹਿੰਦੇ ਕੰਨ ਵੀ ਲਾਤਾ ਉਹਨਾਂ ਨੇ, ਕੰਨ ਲਾਇਆ ਕੰਨ ਦੇ ਸਿਰ ਤੇ ਸੱਟਾਂ
ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਗੱਲ।
ਮੈਡਮ,
ਵੱਜੀਆਂ?
ਹਾਂਜੀ, ਸਿਰ ਤੇ ਸੱਟ ਲੱਗੀ।
ਮੈਮ ਕਿਹੜੀ ਜਗ੍ਹਾ ਰੇਡ ਕਰਨ ਗਏ ਸੀ ਤੇ ਕਿਉਂ ਕਰਨ ਗਏ ਸੀ? ਕੀ ਹੋ ਕੇ ਰਿਹਾ ਸੀ ਉਸ ਜਗ੍ਹਾ ਤੇ?
ਸਰ, ਰੇਡ ਕਰਨ ਨਹੀਂ ਗਏ, ਲੜਾਈ ਝਗੜਾ ਹੋਇਆ ਸੀ, ਉਹਦੇ ਸਬੰਧ 'ਚ ਇਤਲਾਹ ਆਈ ਸੀ ਤੇ ਉਹ ਮਤਲਬ ਉੱਥੇ ਉਹਦੇ ਸਬੰਧ 'ਚ ਗਏ ਸੀ।
ਅੱਛਾ, ਉਧਰੋਂ ਫੋਨ ਆਇਆ ਹੋਣਾ ਤਾਂ ਕਰਕੇ।
ਹਾਂਜੀ।
ਅੱਛਾ ਮੈਂ
ਤੇ ਕਿੰਨੇ ਵਿਅਕਤੀ ਸੀਗੇ ਮੈਮ ਮੌਕੇ ਤੇ ਜਿਨ੍ਹਾਂ ਨੇ ਹਮਲਾ ਕੀਤਾ?
ਪਤਾ ਨਹੀਂ ਸਰ, ਇਹ ਨਾਈਟ ਮੁਨਸ਼ੀ ਨੂੰ ਪਤਾ ਹੋਣਾ, ਮੇਰੇ ਤੇ ਡੇ ਤੇ ਮੁਨਸ਼ੀ।
ਮੈਮ, ਤੁਹਾਡਾ ਨਾਮ ਕੀ ਹੈ?
ਮੇਰਾ ਲੇਡੀ ਹੈੱਡ ਕਾਂਸਟੇਬਲ ਸਿਮਰਨਜੀਤ ਕੌਰ।
ਤੇ ਮੈਮ, ਪਰਚਾ ਦਰਜ ਕਰ ਦਿੱਤਾ ਗਿਆ ਉਹਨਾਂ ਲੋਕਾਂ ਤੇ ਲਗਾਤਾਰ ਭਾਲ ਕੀਤੀ ਜਾ ਰਹੀ ਉਹਨਾਂ ਦੀ?
ਹਾਂਜੀ, ਉਹਨਾਂ ਤੇ ਪਰਚਾ ਦਰਜ ਹੋ ਗਿਆ। ਹਾਂਜੀ, ਲਗਾਤਾਰ ਭਾਲ ਕੀਤੀ ਜਾ ਰਹੀ ਹੈ।
ਕਿਹੜੇ ਥਾਣੇ ਤੇ ਮੈਮ ਕੀਤਾ ਗਿਆ ਪਰਚਾ ਦਰਜ?
ਹਾਂਜੀ, ਇੱਥੋਂ ਵੇਰਕਾ ਥਾਣੇ ਤੋਂ ਹੀ।
ਧੰਨਵਾਦ।
ਹਰਸਿਮਰਨ ਸਿੰਘ ਨੰਬਰਦਾਰ, ਪਿੰਡ ਮੂਦਲ ਜੀ।
ਕੀ ਲੰਬੜਦਾਰ ਸਾਹਿਬ, ਕੀ ਗੱਲ ਹੋਈ ਹੈ ਜੀ?
ਰਾਤੀ ਇੱਥੇ ਪਤਾ ਲੱਗਾ ਜੀ, ਰਾਤੀ 9 ਵਜੇ ਤੋਂ ਬਾਅਦ ਝਗੜਾ ਆਇਆ ਜੀ। ਮੈਡਮ ਬਾਈਪਾਸ ਦੇ ਨਾਕੇ ਤੇ ਜਾ ਰਹੇ ਸੀ ਤੇ ਮੈਡਮ ਉੱਤੇ ਝਗੜਾ ਰੋਕਣ ਦੀ ਕੋਸ਼ਿਸ਼ ਕੀਤੀ ਆ ਤੇ ਮੈਡਮ ਦੇ ਗਲ ਪੈ ਗਏ ਆ। ਉਹਨਾਂ ਨੰਗੀਆਂ ਤਲਵਾਰਾਂ, ਉਹਨਾਂ ਕੋਲ ਦਾਤਰ ਸੀ, ਉਹਨਾਂ ਸ਼ਰੇਆਮ ਰਾਤੀ ਇੱਥੇ ਗੁੰਡਾਗਰਦੀ ਕੀਤੀ, ਨਾਚ ਕੀਤਾ ਵਾ। ਠੇਕੇ ਤੋਂ ਸ਼ਰਾਬ ਪੀ ਕੇ ਬਾਹਰ ਆ ਕੇ ਝਗੜਾ ਕਰਨ ਡਿਆ ਪਿਆ ਤੇ ਉਹਨਾਂ ਸੜਕ ਜਾਮ ਕੀਤੀ ਸੀ ਤੇ ਉਹਦੇ ਕਾਰਨ ਜਿਹੜਾ ਮੈਡਮ ਨੂੰ ਰਾਤੀ ਬਹੁਤ ਜ਼ਿਆਦਾ ਸੱਟ ਲੱਗੀ ਆ। ਮੈਡਮ ਦੇ ਕਿਰਪਾਨਾਂ ਤੇ ਰਾਤੀ ਦਾਤਰ ਵੱਜੇ ਆ। ਮੈਡਮ ਦਾ ਮੁੰਡਾ ਅਮਰਵੀਰ ਆ ਨਾਲ, ਉਹਨੂੰ ਵੀ ਬਹੁਤ ਜ਼ਿਆਦਾ ਸੱਟ ਲੱਗੀ ਆ ਜੀ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ, ਵੀ ਇਹ ਜਿਹੜੇ ਦੋਸ਼ੀ ਆ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਜੇ ਇੱਕ ਪੁਲਿਸ ਇੰਸਪੈਕਟਰ ਦੇ ਉੱਤੇ ਐਡਾ ਵੱਡਾ ਹਮਲਾ ਹੋ ਗਿਆ, ਜਿਹੜੀ ਇੱਕ ਬੀਬੀ ਢਾਉਣ ਡਈ ਆ, ਉਹਨਾਂ ਕੋਲ ਆਣ ਕੇ ਇਹਨੂੰ ਮਾਰਕੁੱਟ ਨਹੀਂ ਕੀਤੀ, ਸਿਰਫ ਇਹਨੂੰ ਠੱਲ ਪਾਉਣ ਵਾਸਤੇ ਵੀ ਖਲੋ ਜਾਓ, ਨਾ ਝਗੜਾ ਕਰੋ, ਉਹਨਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਵਾ। ਜਿਹੜੇ ਦੋਸ਼ੀ ਆ, ਬੋਤਲਾਂ ਚਲਾਈਆਂ ਜੀ, ਦਾਤਰ ਉਹਨਾਂ ਨੇ ਸ਼ਰੇਆਮ ਮੋਟਰਸਾਈਕਲ ਤੇ ਘੁਮਾਏ ਆ ਜੀ ਸੜਕ ਦੇ ਉੱਤੇ, ਉਹਨਾਂ ਜਾਮ ਕੀਤਾ ਸੀ ਰਾਤੀ ਜੀ।
ਕਹਿੰਦੇ ਬੋਤਲਾਂ ਵੀ ਚਲਾਈਆਂ ਗਈਆਂ ਜੀ। ਕੀ ਹੋਇਆ ਕੀ ਹੈ? ਕਾਰਨ ਕੀ ਮੰਨ ਰਹੇ ਹੋ? ਹੋਇਆ ਕੀ ਸੀ ਰਾਤੀ?
ਕਾਰਨ ਇਹ ਸ਼ਰਾਬ ਪੀ ਕੇ ਝਗੜਾ ਕਰਦੇ ਸੀ। ਮੈਡਮ ਬਾਈਪਾਸ ਤੇ ਆਪਣੀ ਗਸ਼ਤ ਵਾਸਤੇ ਆਏ ਸੀ ਤੇ ਨਾਲ ਮੈਡਮ ਦੇ ਇੱਕੋ ਜਿਹੜਾ ਹੈਗਾ ਸੀ ਨਾਲ ਉਹਨਾਂ ਦੇ ASI ਮੁੰਡਾ ਅਮਰਵੀਰ, ਇਹਨਾਂ ਦੋਵੇਂ ਵਿਚਾਰੇ ਕਾਬੂ ਆ ਗਏ ਆ।
ਸਿਵਲ ਵਰਦੀ ਤੇ ਸੀ ਮੈਮ?
ਸਿਵਲ ਵਰਦੀ ਸੀ। ਉਹਦੇ
ਪਰ ਲੱਗਦਾ ਕਿ ਇੱਕ ਮਹਿਲਾ ਵੱਲੋਂ ਜਦੋਂ ਰੋਕਿਆ ਗਿਆ ਤਾਂ ਉਹਨਾਂ ਨੂੰ ਰੋਕਣਾ ਚਾਹੀਦਾ ਸੀ ਕਹਿੰਦੇ।
ਬਿਲਕੁਲ ਜੀ, ਬਿਲਕੁਲ। ਇੱਕ ਮੰਨ ਲਓ ਤੁਹਾਨੂੰ ਔਰਤ ਹੱਥ ਦੇਣੀ ਵੀ ਨਾ ਝਗੜਾ ਕਰੋ, ਰੁਕ ਜਾਓ, ਤੇ ਆਪਾਂ ਉਹ ਤੇ ਫਿਰ ਕੇ ਦਾਤਰ ਮਾਰਨਾ ਸ਼ੁਰੂ ਕਰ ਦਿੱਤੇ ਆ, ਉਹ ਤੇ ਕਿਰਪਾਨਾਂ ਦਾ ਹਮਲਾ ਕੀਤਾ ਵਾ। ਬੜੀ ਦੁੱਖ ਵਾਲੀ ਗੱਲ ਹੈ ਜੀ। ਸਾਡੇ ਬਹੁਤ ਵਧੀਆ ਅਫਸਰ ਜੀ।
ਕਿੱਦਾਂ ਦੇ ਅਫਸਰ ਹੈਗੇ ਆ ਉਹ ਜੀ?
ਇਹਨਾਂ ਨੇ ਵੇਰਕੇ ਦੇ ਵਿੱਚ ਨਸ਼ੇ ਨੂੰ ਇਹੋ ਜਿਹੀ ਠੰਡ ਪਾਈ ਆ ਥਾਣੇ ਵੇਰਕੇ ਦੇ ਵਿੱਚ। ਨਸ਼ਾ ਲੋਕੀ ਕਈ ਤੇ ਛੱਡ ਕੇ, ਪਿੰਡ ਛੱਡ ਕੇ ਭੱਜ ਗਏ ਨਸ਼ੇ ਤੋਂ ਵੀ ਮੈਡਮ ਆ ਸਖਤ ਬਹੁਤ ਆ, ਨਸ਼ਾ ਛੱਡ ਇਹ ਨਸ਼ਾ ਬੰਦ ਹੀ ਕਰ ਦੇਣਾ ਵਿੱਚ।
ਕੀ ਮੰਗ ਕਰਦੇ ਹੋ ਤੁਸੀਂ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ?
ਅਸੀਂ ਬਿਲਕੁਲ ਜੀ ਮੈਂ ਮੰਗ ਕਰਦੇ ਹਾਂ ਸਰਕਾਰ ਅਗਾੜੀ, ਆਪਣੇ ਕਮਿਸ਼ਨਰ ਸਾਹਿਬ ਅਗਾੜੀ ਵੀ ਜਿਹੜੇ ਦੋਸ਼ੀ ਫੜ ਕੇ ਇਹਨਾਂ ਸਜ਼ਾ ਵੱਧ ਤੋਂ ਵੱਧ ਦਿੱਤੀ ਜਾਵੇ, ਇਹਨਾਂ ਪਰਚਾ ਕੀਤਾ ਜਾਵੇ।